ਜਿਹੜਾ ਸਬਧਾਨ ਇਹ ਕਹਿੰਦਾ ਹੈ ਕਿ 7.5 ਏਕੜ ਤੋਂ ਵੱਧ ਜ਼ਮੀਨ ਕਿਸੇ ਬੰਦੇ ਕੋਲ ਨਹੀਂ ਹੋਣੀ ਚਾਹੀਦੀ ਪਰ ਇਹਨਾਂ ਨੂੰ ਇਹ ਵੀ ਗੱਲ ਦਾਸ ਨਹੀਂ ਆਈਗੀ ਕਿਉਂਕਿ ਇਹ ਪਾਰਟੀ ਆਪਣਾਡਾਂ ਦੀ ਆ ਜਿਹੜੇ ਹਜ਼ਾਰਾਂ ਹਜ਼ਾਰਾਂ ਕਿੱਲੇ ਦੇ ਮਾਲਕ ਨੇ ਇਥੋਂ ਦੀ ਪੁਲਿਸ ਨੇ ਉਹਨਾਂ ਦੀਆਂ ਝੁੱਗੀਆਂ ਢਵਾਈਆਂ ਉਥੋਂ ਦੇ ਬਲਡੋਰਰਾਂ ਸਿਆਸਤਾਂ ਦੀ ਚਲਾਈ ਗਈ ਇਹਨਾਂ ਨੇ ਉਹ ਵੀ ਆਮ ਆਦਮੀ ਪਾਰਟੀ ਦੀ ਸ਼ਹਿ ਦੇ ਹੋਇਆ ਸਾਰਾ ਕੁਝ ਤੁਸੀਂ ਦੇਖੋ ਪਠਿੰਡਾ ਦੇ ਵਿੱਚ ਅਮਨਦੀਪ ਕੌਰ ਰੀਲਾ ਚਿੱਟੇ ਦੇ ਵਿੱਚ ਨਾਮ ਆਇਆ ਹੋਰ ਵੀ ਕਈ ਪੁਲਿਸ ਅਧਿਕਾਰੀਆਂ ਦਾ ਆਇਆ ਪਰ ਤੁਸੀਂ ਦੇਖੋ ਜੇਲ੍ਹ ਦੇ ਵਿੱਚੋਂ ਆ ਕੇ ਫਿਰ ਰੀਲਾ ਬਣਾਉਂਦੀ ਫਿਰਦੀ ਆ ਉਹਦੇ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ ਆ ਕਿ ਤੁਹਾਨੂੰ ਇੱਥੇ ਬਿਆਨ ਦੇਣ ਲਈ ਵੀ ਦਿੱਲੀ ਤੋਂ ਲੀਟਰ ਬੁਲਾਉਣਾ ਪੈਂਦਾ ਏ ਤੁਹਾਨੂੰ ਇੱਥੇ ਨੀਤੀਆਂ ਲਾਗੂ ਕਰਨ ਲਈ ਪਹਿਲਾਂ ਕੇਂਦਰ ਦੇ ਮੂਰੇ ਵਿਸ਼ਣਾ ਪੈਂਦਾ ਏ ਕਦੇ ਅਮਿਤ ਸ਼ਾ ਬਿਆਨ ਦਿੰਦਾ ਕਿ ਪੰਜਾਬ ਦੇ ਵਿੱਚ ਕੀ ਹੋਊਗਾ ਪਾਣੀ ਵਾਲੇ ਮਾਮਲੇ ਤੇ ਮੋਦੀ ਸਰਕਾਰ ਕਹ ਦੇ ਕਿ ਪਾਣੀ ਹਰਿਆਣੇ ਨੂੰ ਦਿਓ ਪਿਆਰ ਸਰਕਾਰ ਦੇ ਮੂੰਹੋਂ ਇਹ ਤੱਕ ਨਹੀਂ ਨਿਕਲ ਕੇ ਸਾਡੇ ਕੋਲ ਪਾਣੀ ਦੇਣ ਦੀ ਸਮਰੱਥਾ ਹੈ ਨਹੀਂ ਤਾਂ ਜਿਹੜੇ ਵੀ ਪੱਤਰਕਾਰ ਸਾਥੀਆਂ ਨੇ ਕਿਸੇ ਵੀ ਔਰਤ ਦੇ ਮੂੰਹਰੇ ਕਿਸੇ ਵੀ ਬੰਦੇ ਦੇ ਮੂੰਹਰੇ ਮਾਈਕ ਕੀਤਾ ਉਹਨੇ ਲੈਂਡ ਸੀਲਿੰਗ ਐਕਟ ਦੀ ਗੱਲ ਕੀਤੀ ਆ ਉਹਨੇ ਜ਼ਮੀਨਾਂ ਦੀ ਬਰਾਬਰੀ ਦੀ ਵੰਡ ਕੀਤੀ ਆ ਆਧੇਤ ਹਕੜਾਂ ਦੀ ਵੰਡ ਦੀ ਗੱਲ ਕੀਤੀ ਆ ਇਹ ਤੋਂ ਪਤਾ ਲੱਗਦਾ ਕਿ ਸਾਡੇ ਲੋਕਾਂ ਨੇ ਅੱਧੀ ਸਿਆਸਤਾਂ ਪਤਾ ਹੈ ਜਿਹਦੇ ਵਿੱਚ ਦੋਸ਼ੀ ਧਰਨੂ ਤੇ ਕਾਰਵਾਈ ਕਰਾਉਣ ਲਈ ਤੇ ਜਿਹੜੀ ਪੀੜਤ ਤੇਰਾ ਉਹਨਾਂ ਇਨਸਾਫ ਦਵਾਉਣ ਦੇ ਲਈ ਜਿਹੜਾ ਇਕੱਠੇ ਹੋਏ ਆ। ਕਿਆ ਜਾਂਦਾ ਹੈ ਕਿ ਜਿਹੜੀ ਹਾਕਮਤ ਰਹੁੰਦੀ ਆ ਉਹ ਹਮੇਸ਼ਾ ਤਕੜਿਆਂ ਦੇ ਪਾਸੇ ਖੜਦੀ ਆ। ਤੇ ਇਸ ਮਾਮਲੇ ਦੇ ਵਿੱਚ ਵੀ ਜਿਹੜਾ ਸਪਸ਼ਟ ਹੁੰਦਾ ਏ ਕਿ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਮਜੂਤਾ ਸਰਕਾਰ ਆਮ ਆਦਮੀ ਪਾਰਟੀ ਅੱਜ ਵੀ ਉਹ ਜਿਹੜਾ ਤਕੜਿਆਂ ਵਾਲੇ ਪਾਸੇ ਖੜੀ ਆ ਜਿਹੜੇ ਹਲਕੇ ਦੇ ਵਿੱਚ ਘਟੋਈ ਆ ਉਹਦੇ ਵਿੱਚ ਇਹਨਾਂ ਦਾ ਐਮਐਲਏ ਆ ਮੋਲਕ ਸਿੰਘ ਉਹ ਵੀ ਤਕੜੇ ਲੋਕਾਂ ਦੀ ਇਕਬਾਈ ਕਰ ਰਿਹਾ ਆ ਉਹਨਾਂ ਦਾ ਪੱਖ ਪੂਰ ਰਿਹਾ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀ ਗਮਦੂਰ ਸਿੰਘ ਜਿਹਨੇ ਪੰਜਾਬ ਪੁਛਤੀ ਸਾਰੀ ਸਾਰਾ ਸਾਰਾ ਤਾੜਾ ਮਾਣ ਆਪਦੇ ਪੱਖ ਦੇ ਵਿੱਚ ਲਿਆਂਦਾ ਏ ਉਹਦੇ ਉਹਨੇ ਅਗਵਾਈ ਆ ਜਮਾਦੀ ਪਾਰਟੀ ਕਰੀ ਉਹ ਤਾਂ ਪੱਖ ਪੂਰੀ ਆ ਤਾਂ ਮਾਜੀ ਪਾਰਟੀ ਤਾਂ ਛੱਤਾਂ ਦੇ ਵਿੱਚ ਨਹੀਂ ਆਈ ਸੀ ਤਾਂ ਉਹਦਾ ਐਲਾਨ ਕਰਕੇ ਆਏ ਸੀਗੇ ਕਿ ਜੇ ਸਾਡੀ ਸਰਕਾਰ ਆ ਗਈ ਆ ਤਾਂ ਵਿੜਾ ਦੇ ਵਿੱਚੋਂ ਚੱਲੂਗੀ ਸਾਡੀ ਸਰਕਾਰ ਉਹ ਸੱਥਾਂ ਦੇ ਵਿੱਚੋਂ ਚੱਲੂਗੀ ਆਮ ਲੋਕਾਂ ਦੇ ਵਿੱਚੋਂ ਚੱਲੂਗੀ ਪਰ ਸਾਨੂੰ ਇਹ ਗੱਲ ਪੱਲੇ ਬੰਨ ਲੈਣੀ ਚਾਹੀਦੀ ਆ ਕਿ ਜਿਹੜੇ ਲੋਕ ਸੱਤਾ ਤੇ ਬਗਰਾਈਮਾਨ ਹੁੰਦੇ ਆ ਜਿਹੜੇ ਲੋਕਾਂ ਨੂੰ ਸੱਤਾ ਦਾ ਫਤੂਰ ਚੜ ਜਾਂਦਾ ਹੈ ਉਹ ਲੋਕ ਸਰ ਆਮ ਲੋਕਾਂ ਦੀ ਕਦੇ ਗੱਲ ਨਹੀਂ ਕਰਨਗੇ ਉਹ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਅੱਜ ਘਟਨਾਵਾਂ ਵਾਪਰੀਆਂ ਨੇ ਉਹ ਇਸ ਗੱਲ ਦਾ ਪ੍ਰਗਟਾਵਾ ਕਰਦੀਆਂ ਨਹੀਂ ਆਮ ਆਦਮੀ ਪਾਰਟੀ ਦਾ ਸਾਰੀਆਂ ਘਟਨਾਵਾਂ ਦੇ ਵਿੱਚ ਕਿੱਦਾਂ ਦਾ ਰੋਲ ਰਿਹਾ ਏ ਉਹ ਸਾਥੀ ਪਹਿਲਾਂ ਵੀ ਬਿਆਨ ਕਰਕੇ ਗਏ ਆ ਚੰਦ ਭਾਂਦੀ ਘਟਨਾ ਦੇ ਵਿੱਚ ਵੀ ਅਮੋਰਿਕ ਜਿਹੜਾ ਇਸੇ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਏ ਉਹ ਵੀ ਉਸ ਬੰਦੇ ਦੀ ਨੁਮਾਇੰਦਗੀ ਕਰ ਰਿਹਾ ਏ ਉਸ ਬੰਦੇ ਦਾ ਪੱਖ ਲੈ ਰਿਹਾ ਜਿਹੜੇ ਬੰਦੇ ਨੂੰ ਇਹ ਨਹੀਂ ਯਾਰ ਹੋਇਆ ਕਿ ਦੀ ਪਾਈਜਾ ਦੇ ਵਿੱਚੋਂ ਬੰਦਾ ਸਰਪੰਚ ਬਣ ਗਿਆ ਐਸੇ ਕਰਕੇ ਉਹ ਖਾਰ ਕੱਢਣ ਦੇ ਲਈ ਕਦੇ ਨਾਲੀ ਦਾ ਬਹਾਨਾ ਬਣਾ ਲਿਆ ਪਰ ਅਸਲ ਦੇ ਵਿੱਚ ਮਾਮਲਾ ਨਾਲੀ ਦਾ ਨਹੀਂ ਸੀਗਾ ਮਾਮਲਾ ਇਹ ਸੀ ਕਿ ਐਲ ਐਸ ਰਾਣੀ ਪਾਰਟੀ ਉਹ ਇਸ ਮਾਨਸਿਕਤਾ ਨੂੰ ਸਰਵ ਕਰਦੀ ਆ ਕਿ ਛੋਟੀ ਜਾਤ ਦਾ ਬੰਦਾ ਸਰਪੰਚ ਕਿਵੇਂ ਬਣ ਗਿਆ ਹੁਣ ਇਹ ਸਾਡੇ ਤੇ ਉਹ ਮਾਰੂਗਾ ਹੁਣ ਇਹ ਕਾਨੂੰਨ ਬਣਾ ਕੇ ਸਾਡੇ ਤੇ ਲਾਗੂ ਕਰੂਗਾ ਸਮੱਸਿਆ ਇੱਥੇ ਸੀਗੀ ਹੋਰ ਕੋਈ ਨਾਲੀ ਦਾ ਮਸਲਾ ਨਹੀਂ ਸੀਗਾ ਤਾਂ ਇਸ ਕਰਕੇ ਆਮ ਆਦਮੀ ਪਾਰਟੀ ਨੇ ਚੰਦ ਭਾਉ ਨਾਲੀ ਘਟਨਾ ਦੇ ਵਿੱਚ ਵੀ ਆਪਣੀ ਮਾਨਸਿਕਤਾ ਦਾ ਪ੍ਰਗਟਾਵਾ ਕਰਤਾ ਕਿ ਉਹ ਸਾਰਾ ਚੋਣਾਂ ਤੋਂ ਪਹਿਲਾਂ ਢੋਂਗ ਸੀ ਕਿ ਅਸੀਂ ਆਮ ਆਦਮੀ ਪਾਈ ਤੀਆਂ ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ ਤੇ ਇਹ ਇਦਾਂ ਨੇ ਸਾਰਾ ਕੁਝ ਸੰਗਰੂਰ ਦੇ ਵਿੱਚ ਹੋਇਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਉਹ ਲੋਕਾਂ ਦੀ ਅਗਵਾਈ ਕਰਦੀ ਆ ਜਿਹੜੇ ਲੋਕਾਂ ਆਪਣੇ ਅਧਿਕਾਰਾਂ ਪ੍ਰਤੀ ਜਿਹੜੇ ਜਾਗਰੂਕ ਨੇ ਉਹਨਾਂ ਲੋਕਾਂ ਦੀ ਅਗਵਾਈ ਕਰਦੀ ਆ ਜਿਹੜੇ ਲੋਕਾਂ ਨੂੰ ਦੋ ਟਾਈਮ ਦੀ ਰੋਟੀ ਦਾ ਫਿਕਰ ਹੁੰਦਾ ਏ ਜ਼ਮੀਨ ਪ੍ਰਤੀ ਸੰਘਰਸ਼ ਕਮੇਟੀ ਜਿਹੜੇ ਸੰਵਿਧਾਨ ਦੀਆਂ ਧਰਾਵਾਂ ਦੇ ਅਧੀਨ ਜਿਹੜਾ ਸੰਵਿਧਾਨ ਕਹਿੰਦਾ ਹੈ ਕਿ ਪੰਚਾਇਤੀ ਜ਼ਮੀਨ ਚੋਂ ਤੀਜਾ ਹਿੱਸਾ ਹਰੇਕ ਦਲਤ ਪਰਿਵਾਰ ਦਾ ਹੋਣਾ ਚਾਹੀਦਾ ਹੈ ਜਿਹੜਾ ਸੰਵਿਧਾਨ ਇਹ ਕਹਿੰਦਾ ਹੈ ਕਿ 17.5 ਏਕੜ ਤੋਂ ਵੱਧ ਜ਼ਮੀਨ ਕਿਸੇ ਬੰਦੇ ਕੋਲ ਨਹੀਂ ਹੋਣੀ ਚਾਹੀਦੀ ਪਰ ਇਹਨਾਂ ਨੂੰ ਇਹ ਵੀ ਗੱਲ ਰਾਸ ਨਹੀਂ ਆਈਗੀ ਕਿਉਂਕਿ ਇਹ ਪਾਰਟੀ ਅਤਨਾਡਾਂ ਦੀ ਆ ਜਿਹੜੇ ਹਜ਼ਾਰਾਂ ਹਜ਼ਾਰਾਂ ਕਿੱਲੇ ਦੇ ਮਾਲਕ ਨੇ ਇਹ ਪਾਰਟੀ ਉਹਨਾਂ ਲੋਕਾਂ ਨੂੰ ਸਰਵ ਕਰਦੀ ਆ ਇਸ ਕਰਕੇ ਜਿਹੜੇ ਲੋਕ ਜ਼ਮੀਨਾਂ ਦੀ ਵੰਡ ਦੀ ਗੱਲ ਕਰਦੇ ਆ ਜਿਹੜੇ ਲੋਕ ਇਹ ਕਹਿੰਦੇ ਆ ਕਿ 1.7 ਏਕੜ ਜ਼ਮੀਨ ਜਿਨ੍ਹਾਂ ਕੋਲ 1.7 ਏਕੜ ਤੋਂ ਵੱਧ ਜ਼ਮੀਨ ਆ ਉਹਨਾਂ ਲੋਕਾਂ ਦੀ ਜ਼ਮੀਨ ਕਬਜ਼ੇ 'ਚ ਲੈ ਕੇ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਵੰਡੀ ਜਾਵੇ ਪਰ ਇਹਨਾਂ ਨੂੰ ਉਹ ਗੱਲ राਸ ਨਹੀਂ ਆਉਂਦੀ ਜਿਹੜੀਆਂ ਅਰਕੀ ਦੀਆਂ ਖਤਨਾਵਾਂ ਵਾਪਰੀਆਂ ਇੱਥੇ ਕੋਟਕਪੂਰਾ ਜਿਹੜੀ ਖਤਨਾਵਾਂ ਵਾਪਰੀ ਆ ਕਿ ਦੇਵ ਹੈਵਨ ਵਾਲਾ ਜਿਹੜਾ ਗੁੰਡਾਗਰਦੀ ਕਰਦਾ ਸੀ ਕਟਿਆ ਧੰਦਾ ਚਨੌਰ ਅਸਿਆ ਦੇ ਹੋਟਲ ਦੇ ਵਿੱਚ ਇਸ ਬੰਦੇ ਦੀ ਸ਼ਹਿਦ ਹੈ ਉਸ ਬੰਦੇ ਦੇ ਕਹਿਣ ਤੇ ਇਥੋਂ ਦੀ ਪੁਲਿਸ ਨੇ ਉਹਨਾਂ ਦੀਆਂ ਝੁੱਗੀਆਂ ਢਵਾਈਆਂ ਉੱਥੇ ਬਲਡੋਰਨ ਸਿਆਸਤਾਂ ਦੀ ਚਲਾਈ ਗਈ ਇਹਨਾਂ ਨੇ ਉਹ ਵੀ ਆਮ ਆਦਮੀ ਪਾਰਟੀ ਦੀ ਸ਼ਹਿਦ ਹੈ ਹੋਇਆ ਸਾਰਾ ਕੁਝ ਇੱਥੇ ਚਿੱਟਾ ਖਤਮ ਕਰਨ ਦੇ ਨਾਮ ਤੇ ਇਹਨਾਂ ਨੇ ਆਮ ਲੋਕਾਂ ਨੂੰ ਟਾਰਗੇਟ ਕੀਤਾ ਆਮ ਲੋਕ ਕਾਨੂੰਨ ਸ਼ਾਲਾ ਬਣਾਇਆ ਤੇ ਤੁਸੀਂ ਦੇਖੋ ਬਠਿੰਡਾ ਦੇ ਵਿੱਚ ਅਮਨਦੀਪ ਕੌਰ ਜਿਹਦਾ ਚਿੱਟੇ ਦੇ ਵਿੱਚ ਨਾਮ ਆਇਆ ਹੋਰ ਵੀ ਕਈ ਪੁਲਿਸ ਅਧਿਕਾਰੀਆਂ ਦਾ ਆਇਆ ਪਰ ਤੁਸੀਂ ਦੇਖੋ ਜੇਲ੍ਹ ਦੇ ਵਿੱਚੋਂ ਆ ਕੇ ਫਿਰ ਰੀਲਾ ਮਨਉਂਦੀ ਫਿਰਦੀ ਆ ਉਹਦੇ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ ਉਹਦਾ ਕਿਉਂ ਨਹੀਂ ਘਟਾਇਆ ਗਿਆ ਉੱਤੇ ਬਲਡوزر ਸਿਆਸਤ ਕਿਉਂ ਨਹੀਂ ਕੀਤੀ ਗਈ ਇੱਥੇ ਮਜੀਠੀਆ ਵਰਗੇ ਸਾਰੇ ਨੇ ਜਿਨ੍ਹਾਂ ਦਾ ਚਿੱਟੇ ਦੇ ਵੱਡੇ ਪਾਰੀਆਂ ਦੇ ਵਿੱਚ ਨਾਮ ਆਉਂਦਾ ਆਮ ਆਦਮੀ ਪਾਰਟੀ ਉਹਨਾਂ ਦੇ ਘਰਾਂ ਤੇ ਬਲਡوزر ਕਿਉਂ ਨਹੀਂ ਚਲਾਉਂਦੀ ਇਹ ਸਿਆਸਤ ਆਮ ਆਦਮੀ ਪਾਰਟੀ ਦੀ ਆ ਇਹਨਾਂ ਨੇ ਕਦੇ ਨਾਮ ਤੇ ਸਿਆਸਤ ਕਰਕੇ ਵੋਟਾਂ ਲਈਆਂ ਨੇ ਇਹਨਾਂ ਨੇ ਕਿਸੇ ਆਮ ਲੋਕਾਂ ਦੀ ਗੱਲ ਨਹੀਂ ਕਰਨੀਗੀ ਅਸਲ ਵਿੱਚ ਇਹਨਾਂ ਦੀ ਆਮ ਆਦਮੀ ਪਾਰਟੀ ਨਹੀਂ ਇਹਨਾਂ ਦੀ ਆਪ ਨਹੀਂ ਆਪਣੇ ਆਪ ਦੀ ਪਾਰਟੀ ਆ ਕਿ ਅਸੀਂ ਆਪ ਪਾਰਟੀ ਜਿਹਦੇ ਵਿੱਚੋਂ ਆਦਮੀ ਤਾਂ ਬਾਹਰ ਕੱਢ ਦਿੱਤਾ ਜਾਵੇ ਆਪਣੇ ਆਪ ਦੀ ਪਾਰਟੀ ਆ ਤੇ ਤੁਸੀਂ ਦੇਖੋ ਕਿ ਜਿਹੜੇ ਲੋਕ ਅੱਜ ਗੱਲ ਕਰ ਰਹੇ ਆ ਦੇ ਅਧਿਕਾਰਾਂ ਦੀ ਤੁਸੀਂ ਇਸ ਦੇ ਵਿੱਚ ਦੇਖੋ ਕਿ ਜਿਹੜੇ ਲੋਕ ਅੱਜ ਅਧਿਕਾਰਾਂ ਦੀ ਜਦੋਂ ਗੱਲ ਕਰਦੇ ਆ ਤਾਂ ਆਮ ਆਦਮੀ ਪਾਰਟੀ ਕਹਿੰਦੀ ਕਿ ਸਿਆਸਤ ਕਰਦੇ ਆ ਛਾਤੀ ਨੇ ਪਹਿਲਾਂ ਗੱਲ ਕੀਤੀ ਕਿ ਇਹ ਕਹਿੰਦਾ ਮੈਂ ਮਾਸਟਰ ਦਾ ਮੁੰਡਾ ਐ ਪਰ ਜਦੋਂ ਮਾਸਟਰਾਂ ਦੇ लाठी चार्ज ਕੀਤਾ ਤੇ ਬਹੁਤ ਸਾਰੀਆਂ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਸੀ ਤੇ लाठी चार्ज ਦੇ ਵਿਰੋਧ ਦੇ ਵਿੱਚ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਈਆਂ ਇਹਨਾਂ ਨੇ ਇਹਨਾਂ ਦਾ ਸਕੂਲਾਂ ਦੇ ਵਿੱਚ ਜਲੂਸ ਕੱਢਿਆ ਇਹਨਾਂ ਦਾ ਪਿੰਡਾਂ ਦੇ ਵਿੱਚ ਜਲੂਸ ਕੱਢਿਆ ਫਿਰ ਆਮ ਆਦਮੀ ਪਾਰਟੀ ਬਿਆਨ ਦੇ ਰਹੀ ਹੈ ਕਿ ਸਿਆਸਤ ਕਰ ਰਹੇ ਨੇ ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਸਾਡੇ ਲੋਕਾਂ ਨੂੰ ਆਪ ਦੀ ਸਿਆਸਤ ਕਰਨੀ ਆਉਂਦੀ ਆ ਸਾਡੀ ਸਿਆਸਤ ਦਿੱਲੀ ਤੋਂ ਨਹੀਂ ਚੱਲਦੀ ਤੁਹਾਡੇ ਨੂੰ ਥੋਡੇ ਤੇ ਥੋਡੇ ਚ ਸਿਆਸੀ ਸਮਝ ਇੰਨੀ ਘਾਟਾ ਕਿ ਤੁਹਾਨੂੰ ਇੱਥੇ ਬਿਆਨ ਦੇਣ ਲਈ ਵੀ ਦਿੱਲੀ ਤੋਂ ਲੀਡਰ ਬੁਲਾਉਣਾ ਪੈਂਦਾ ਏ ਤੁਹਾਨੂੰ ਇੱਥੇ ਨੀਤੀਆਂ ਲਾਗੂ ਕਰਨ ਲਈ ਪਹਿਲਾਂ ਕੇਂਦਰ ਦੇ ਮੁਰੇ ਵਿਸ਼ਣਾ ਪੈਂਦਾ ਏ ਕਦੇ ਅਮਿਤ ਸ਼ਾਹ ਬਿਆਨ ਦੇਣਗੇ ਪੰਜਾਬ ਦੇ ਵਿੱਚ ਕੀ ਹੋਊਗਾ ਪਾਣੀ ਵਾਲੇ ਮਾਮਲੇ ਤੇ ਮੋਦੀ ਸਰਕਾਰ ਕਹਿਦੀ ਏ ਕਿ ਪਾਣੀ ਹਰਿਆਣੇ ਨੂੰ ਦਿਓ ਪੰਜਾਬ ਸਰਕਾਰ ਦੇ ਮੂੰਹੋਂ ਇਹ ਤੱਕ ਨਹੀਂ ਨਿਕਲ ਕੇ ਸਾਡੇ ਕੋਲ ਪਾਣੀ ਦੇਣ ਦੀ ਸਮਰੱਥਾ ਹੈ ਨਹੀਂ ਸਾਡੇ ਆਦਮੀ ਲੋਕਾਂ ਕੋਲੇ 14 ਜਿਹੜਾ ਸਾਲਾਂ ਦਾ ਪਾਣੀ ਰਹਿ ਗਿਆ ਇਹ ਤੱਕ ਬਿਆਨ ਤੱਕ ਨਹੀਂ ਦੇ ਸਕੀ ਆਮ ਆਦਮੀ ਪਾਰਟੀ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਜਿਹੜੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੇ ਜੋ ਸਾਡੇ ਉੱਥੇ ਕੰਮ ਕਰਦੀਆਂ ਔਰਤਾਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵਿੱਚ ਜਦੋਂ ਪਰਸੋਂ ਉਹਨਾਂ ਨੂੰ ਗ੍ਰਫਤਾਰ ਕਰਕੇ ਲਜਾਣੇ ਸੀਗੇ ਤਾਂ ਜਿਹੜੇ ਵੀ ਪੱਤਰਕਾਰ ਸਾਥੀਆਂ ਨੇ ਕਿਸੇ ਵੀ ਔਰਤ ਦੇ ਮੂਹਰੇ ਕਿਸੇ ਵੀ ਬੰਦੇ ਦੇ ਮੂਹਰੇ ਮਾਈਕ ਕੀਤਾ ਉਹਨੇ ਲੈਂਡ ਸੀਲਿੰਗ ਐਕਟ ਦੀ ਗੱਲ ਕੀਤੀ ਆ ਉਹਨੇ ਜ਼ਮੀਨਾਂ ਦੀ ਬਰਾਬਰੀ ਦੀ ਮੰਗ ਕੀਤੀ ਆ ਆਪਦੇ ਅਧਿਕਾਰਾਂ ਦੀ ਮੰਗ ਦੀ ਗੱਲ ਕੀਤੀ ਆ ਇਹ ਤੋਂ ਪਤਾ ਲੱਗਦਾ ਕਿ ਸਾਡੇ ਲੋਕਾਂ ਨੇ ਆਪਦੀ ਸਿਆਸਤ ਦਾ ਪਤਾ ਹੈ ਕਿ ਅਸੀਂ ਕਿਸ ਤਰ੍ਹਾਂ ਆਦੇ ਸੰਗ ਜੜੇ ਸੰਘਰਸ਼ ਕਰਨੇ ਆ ਕਿੱਦਾਂ ਆਪਦੀ ਮੰਗ ਜਿਹੜੀ ਜਿਹੜੀ ਲੋਕਾਂ ਸਰਕਾਰ ਤੋਂ ਮੰਗਣੀ ਆ ਸਾਡੀ ਸਿਆਸਤ ਸਾਡੇ ਲੋਕਾਂ ਨੂੰ ਲੜਨਾ ਆਉਂਦਾ ਹੈ ਤਾਂ ਇਹ ਇਸ ਤਰ੍ਹਾਂ ਦੀ ਸਰਕਾਰ ਕੋਲ ਤਾਂ ਆਪਦੀ ਸਿਆਸਤ ਵੀ ਨਹੀਂ ਹੈਗੀ ਅਸਲੇ ਵਿੱਚ ਇਹਨਾਂ ਦੀ ਆਪਦੀ ਬੈਸਿਕ ਕੋਈ ਸਿਆਸਤ ਨਹੀਂ ਹੈਗੀ ਸਾਥੀ ਨੇ ਪਹਿਲਾਂ ਵੀ ਆਖੇ ਕਿ ਸਾਰਾ ਕੁਝ ਕੇਂਦਰ ਤੋਂ ਚੱਲਦਾ ਏ ਸਾਰਾ ਕੁਝ ਕੇਂਦਰ ਤਹਿ ਕਰਦੀ ਆ ਤਾਂ ਕੇਂਦਰ ਨੇ ਇਹ ਤੈਅ ਕੀਤਾ ਏ ਜਿਹੜੀ ਮੋਦੀ ਦੀ ਸਰਕਾਰ ਅੱਜ ਸੱਤਾ ਦੇ ਵਿੱਚ ਆ ਕੇਂਦਰ ਦੇ ਵਿੱਚ ਰਾਜ ਕਰ ਰਹੀ ਆ ਜਿਹਦੀ ਇਹ ਮਾਨਸਿਕਤਾ ਹੈ ਕਿ ਮਨੁੱਖ ਚਾਰ ਤਰ੍ਹਾਂ ਦਾ ਹੁੰਦਾ ਏ ਜਿਹਦੇ ਵਿੱਚ ਥੱਤੋਂ ਹੇਠਾਂ ਦਲਤੇ ਸ਼ੁੱਦਰ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਕਿ ਇਸ ਤਰ੍ਹਾਂ ਦਾ ਸਮਾਜ ਹੋਣਾ ਚਾਹੀਦਾ ਜਿਹਦੇ ਵਿੱਚ ਦਲਤ ਲੋਕ ਇਹ ਸਰਪੰਚ ਨਹੀਂ ਬਣਨੇ ਚਾਹੀਦੇ ਇਹਨਾਂ ਦੇ ਜਿਹੜਾ ਜਿਹੜਾ ਲੱਕਾਂ ਦੇ ਉੱਤੇ ਤੇ ਝਾੜੂ ਬੰਨਾ ਜਾਣਾ ਚਾਹੀਦਾ ਵੀ ਜਿੱਥੇ ਵੀ ਇਹਨਾਂ ਲੋਕਾਂ ਦੇ ਪੈਰ ਪਾਵੇ ਉੱਥੇ ਇਹਨਾਂ ਦੇ ਪੈਰ ਸਾਫ਼ ਹੁੰਦੇ ਜਾਣ ਤਾਂ ਸਾਡੇ ਵਰਗੇ ਲੋਕ ਜਦੋਂ ਇਹਨਾਂ ਰਹਾਮਾਂ ਚੋਂ ਲੰਘਦੇ ਇਹ ਸਾਡਾ ਧਰਮ ਭ੍ਰਸਟ ਹੁੰਦਾ ਅਸੀਂ ਨਹੀਂ ਇਹਨਾਂ ਨੂੰ ਬਰਦਾਸ਼ਤ ਕਰ ਸਕਦੇ ਇਹ ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਆ ਜਿਹੜੇ ਇਹ ਚਾਹੁੰਦੇ ਕਿ ਲੋਕਾਂ ਨੂੰ ਪੜ੍ਹਾਈ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ ਦਲਤ ਲੋਕਾਂ ਨੂੰ ਜਿਹੜੇ ਇਹ ਕਹਿੰਦੇ ਕਹਿੰਦੇ ਕਿ ਦਲਤਾਂ ਨਹੀਂ ਆਪ ਤਾਂ ਨੇ ਜਿਹੜੀਆਂ ਇਹ ਵਰਤਨ ਵਾਸਤੇ ਹੁੰਦੀਆਂ ਨੇ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਵਰਤਿਆ ਜਾ ਸਕਦਾਗਾ ਇਸ ਤਰ੍ਹਾਂ ਦੀ ਮਾਨਸਿਕਤਾ ਉਹ ਭਾਵੇਂ ਪਾਸੇ ਸਰਕਾਰ ਰੱਖਦੀ ਆ ਤੇ ਦੂਜੇ ਪਾਸੇ ਭਾਵੇਂ ਉਹ ਪਾਣੀਆਂ ਦਾ ਮਾਮਲਾ ਹੋਵੇ ਭਾਵੇਂ ਉਹ ਸਿੱਖਿਆ ਦਾ ਮਾਮਲਾ ਹੋਵੇ ਉਹਦੇ ਵਿੱਚ ਉਹਨਾਂ ਨੇ ਕਾਰਪੋਰੇਟ ਲੋਕਾਂ ਨੂੰ ਸਰਵ ਕਰਨਾ ਤਾਂ ਇਸ ਤੀਕੇ ਨਾਲ ਇਹ ਦੋ ਤਰੀਕੇ ਨਾਲ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਪਹਿਲਾ ਤਰੀਕਾ ਇਹਨਾਂ ਦਾ ਲੋਕਾਂ ਨੂੰ ਆਪਸ ਦੇ ਵਿੱਚ ਵੰਡ ਕੇ ਲੋਕਾਂ ਦੇ ਵਿੱਚ ਫਿਰਕੂ ਸਿਆਸਤ ਕਰਕੇ ਜਾਤਾਂ ਦੇ ਧਰਮਾਂ ਦੇ ਵਿੱਚ ਲਾ ਕੇ ਉਹ ਇਹਨਾਂ ਦੀ ਸਿਆਸਤ ਆ ਦੂਜੀ ਸਿਆਸਤ ਕਿ ਸਾਰਾ ਕੁਝ ਕਾਰਪੋਰੇਟ ਨੂੰ ਲਟਾ ਕੇ ਅਸੀਂ ਇਹਨਾਂ ਲੋਕਾਂ ਨੂੰ ਭੁੱਖ ਨੰਗ ਦੇ ਵਿੱਚ ਪੱਜੜਾ ਛੱਡਣਾ ਹੈਗਾ ਇਸ ਤਰ੍ਹਾਂ ਦੀ ਸਿਆਸਤ ਭਾਜਪਾ ਸਰਕਾਰ ਨਾਲ ਮਿਲ ਕੇ ਆਮ ਆਦਮੀ ਪਾਰਟੀ ਕਰ ਰਹੀ ਆ ਅਸੀਂ ਤਾਂ ਪਾਏ ਦੇ ਆਉਣ ਤੋਂ ਪਹਿਲਾਂ ਹੀ ਕਹਿ ਰਹੇ ਸੀ ਕਿ ਬੀਜੇਪੀ ਦੀ ਬੀ ਟੀਮ ਆ ਭਾਜਪਾ ਦੀ ਬੀ ਟੀਮ ਇਹ ਸਾਰੀਆਂ ਨੀਤੀਆਂ ਉਹਨਾਂ ਦੀਆਂ ਲਾਗੂ ਕਰ ਰਹੀ ਆ ਮੈਨੂੰ ਇੱਕ ਗੱਲ ਯਾਦ ਆ ਗਈ ਹੁਣੇ ਜਦੋਂ ਇਹਨਾਂ ਨੇ ਜੰਗ ਦਾ ਮਾਹੌਲ ਬਣਾਇਆ ਇੱਥੇ ਜੰਗ ਦਾ ਮਾਹੌਲ ਬਣਾਉਂਦੇ ਵੇਲੇ ਸਾਡਾ ਇੱਕ ਚਾਹਲ ਦਾ ਇੱਕ ਨੌਜਵਾਨ ਸ਼ਹੀਦ ਹੋ ਗਿਆ ਤਾਂ ਇੱਕ ਪਾਸੇ ਚਾਹਲ ਦਾ ਨੌਜਵਾਨ ਬਾਰਡਰ ਤੇ ਸ਼ਹੀਦ ਹੋਇਆ ਸੀ ਫੌਜ ਦੇ ਵਿੱਚੋਂ ਉਹਦਾ ਅਜੇ ਸਿਵਾ ਵੀ ਠੰਡਾ ਨਹੀਂ ਹੁੰਦਾ ਹੋਇਆ ਸੀਗਾ ਤੇ ਬੇਕੁਝ ਜਿਹੜਾ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਐਲਾਨ ਕਰੇ ਕਿ ਸਾਰੇ ਕਿਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਸ਼ਨ ਮਨਾਓ ਕਿ ਅਸੀਂ ਜੰਗ ਦੇ ਵਿੱਚ ਇੱਜ਼ਤ ਸਰਜਤ ਹਾਸਲ ਕੀਤੀ ਆ ਇਹਦਾ ਮਤਲਬ ਇਹਨਾਂ ਦੇ ਆਮ ਲੋਕਾਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਸ਼ਹੀਦ ਹੋ ਗਏ ਆ ਉਹਨਾਂ ਪ੍ਰਤੀ ਇਹਨਾਂ ਦਾ ਕੋਈ ਲਗਾਵ ਨਹੀਂ ਹੈਗਾ ਇਹਨੇ ਬਾਰਡਰ ਦੇ ਵੀ ਸਾਡੇ ਲੋਕਾਂ ਨੂੰ ਬਰੌੜਾ ਦਾ ਗੁੰਡਾ ਗੈਰਕਾਨੂੰਨ ਬਣਾਏ ਹੋਇਆ ਇਹਨਾਂ ਦੇ ਵਿੱਚ ਵੀ ਸਾਡੇ ਆਮ ਘਰਾਂ ਦੇ ਲੋ ਨੌਜਵਾਨਾਂ ਵਿਦਿਆਰਥੀਆਂ ਨੂੰ ਇਹਦੇ ਵਿੱਚ ਖਿੱਚਣਾ ਹੈ ਨਾ ਤੇ ਇਹਨਾਂ ਦੇ ਆਪ ਦੇ ਮੁੰਡੇ ਕੁੜੀਆਂ ਸਾਰੇ ਚੰਗੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ ਇਸ ਕਰਕੇ ਸਾਨੂੰ ਇੱਥੇ ਦਾ ਉੱਥੇ ਰੱਖਣਾ ਚਾਹੁੰਦੇ ਆ ਸਾਡਾ ਇਹ ਐਲਾਨ ਅਸੀਂ ਕਹਿੰਦੇ ਆ ਕਿ ਸਾਰੀ ਨਾਣਾਇਤ ਜਿਹੜੀ ਜਿੱਤੋਂ ਲੋਕਾਂ ਨਹੀਂ ਹੁੰਦੀ ਆ ਤਾ ਚੰਦ ਭਾਂ ਦੇ ਲੋਕਾਂ ਨੇ ਇਹ ਸੱਦ ਕਰਤਾ ਕਿ ਲੋਕ ਸਭ ਕੁਝ ਕਰਾ ਸਕਦੇ ਇਹਨਾਂ ਨੇ ਹਾਕਮਾਂ ਦੇ ਤਖਤੇ ਤੱਕ ਪਹੁੰਚੇ ਆ ਤੇ ਚੰਦ ਭਾਂ ਦੇ ਜਿਹੜਾ ਲੋਕ ਜਿਹੜਾ ਮੋਲ ਦੇ ਵਿੱਚ ਵਿਰੋਧੀ ਧਿਰ ਦੇ ਜੇ ਕੋਈ ਬੰਦਾ ਜੇਤਾ ਸੀਗਾ ਤਾਂ ਇਹਨੇ ਆਪਦੇ ਬੰਦੇ ਜਦਾਏ ੱੱਕੇ ਦੇ ਨਾਲ ਪੂਰੀ ਗੁੰਡਾਗਰਦੀ ਕੀਤੀ ਪੰਜਾਬ ਦੇ ਵਿੱਚ ਇਹਨੂੰ ਲੱਗਦਾ ਸੀ ਕਿ ਮੈਂ ਚੰਦ ਭਾਂ ਦੇ ਵਿੱਚ ਵੀ ਇਹੋ ਜਿਹਾ ਕੁਝ ਕਰ ਲੂੰਗਾ ਪਰ ਜਥੇ ਬੰਦਿਆਂ ਦੇ ਹੁੰਦੇ ਹੈ ਪੰਜਾਬ ਦੇ ਵਿੱਚ ਕਦੇ ੱੱਕਾ ਨਹੀਂ ਹੋ ਸਕਦਾ ਪੰਜਾਬ ਦੀਆਂ ਜਥੇ ਬੰਦੀਆਂ ਹਮੇਸ਼ਾ ਲੋਕਾਂ ਦੀ ਆਮ ਲੋਕਾਂ ਦੀ ਅਗਵਾਈ ਕਰਦੀਆਂ ਰਹਿਣਗੀਆਂ ਉਹ ਸਾਡੀ ਕਮਿਟਮੈਂਟ ਆਮ ਆਦਮੀ ਪਾਰਟੀ ਵਰਗੀ ਕਮਿਟਮੈਂਟ ਨਹੀਂ ਹੈਗੀ ਜਿੱਥੇ ਵੀ ਸਾਡੇ ਆਮ ਲੋਕਾਂ ਦਾ ੱੱਕਾ ਹੋਊਗਾ ਅਸੀਂ ਆਪਦੇ ਲੋਕਾਂ ਨਾਲ ਖੜਾਗੇ ਉਹਨਾਂ ਦੀ ਅਗਵਾਈ ਕਰਾਂਗੇ ਤੇ ਆਮ ਆਦਮੀ ਪਾਰਟੀ ਜਿਹੜੀ ਗੁੰਡਾਗਰਦੀ ਉਹ ਨਹੀਂ ਚੱਲਣ ਦੇਵਾਂਗੇ ਇਹਨਾਂ ਨੂੰ ਦਿਖਾਵਾਂਗੇ ਕਿ ਜਿਹੜਾ ਤੁਸੀਂ ਝਾੜੂ ਪਾਰਟੀ ਜੋ ਨਿਸ਼ਾਨ ਬਣਾਇਆ ਹੋਇਆ ਝਾੜੂ ਉਹਦਾ ਤਿੱਲੇ ਤਿੱਲੇ ਫਰਾਮ ਲੋਕ ਕਰਨਗੇ ਤੁਸੀਂ ਦੇਖਣੇ ਜਾਓ ਪਿੰਡਾਂ ਦੇ ਵਿੱਚ ਹੁਣ ਵੀ ਬਹੁਤ ਜਲੂਸ ਕੱਢਿਆ ਤਿੰਨ ਸਾਲਾਂ ਦੇ ਵਿੱਚ ਇਹਨਾਂ ਦਾ ਝਾੜੂ ਤਿੱਲਾ ਤਿੱਲਾ ਹੋ ਗਿਆ ਦੋ ਸਾਲ ਹਜੇ ਹੋਰ ਪਿਆ ਫਿਰ ਵੀ ਬਿਸ਼ਰਮੀ ਨਾਲ ਪਿੰਡਾਂ 'ਚ ਵਰਦੇ ਫਿਰਦੇ ਆ ਪਰ ਤੁਸੀਂ ਦੇਖੀ ਚਲੋ ਲੋਕ ਇਹਨਾਂ ਦਾ ਜਲੂਸ ਕੱਢਦੇ ਪਿੰਡਾਂ ਦੇ ਵਿੱਚ ਇਹ ਆਮ ਲੋਕ ਸਭ ਕੁਝ ਕਰਨਗੇ ਇਹਨਾਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਜਨਤਾ ਜੈ ਸੰਘਰਸ਼ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ